ਪਹਿਲਾਂ ਤਾਂ ਦੋਸਤੋ, ਹਰ ਵਾਰ ਦੀ ਤਰ੍ਹਾਂ ਸਾਰੇ ਸਾਥੀਆਂ ਨੂੰ ਮੇਰੇ ਵੱਲੋਂ, ਸਾਰੀ ਫੈਮਿਲੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਆਪਣੇ ਹੁਣ ਚੈਨਲ ਤੇ ਵੀਹ ਹਜ਼ਾਰ ਪਲੱਸ ਜਿਹੜੀ ਕਿ ਫੈਮਿਲੀ ਹੈ, ਉਹ ਹੁਣ ਵੱਧ ਚੁੱਕੀ ਹੈ। ਤੁਹਾਡਾ ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜੇ ਸਾਥੀ ਹੁਣ ਤੱਕ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਹਨ। ਕੁਝ ਸਾਥੀ, ਕੁਝ ਐਦਾਂ ਦੀ ਮੇਰੀ ਫੈਮਿਲੀ ਹੈ ਜੋ ਕਿ ਮੈਨੂੰ ਪਿਛਲੇ ਕਈ ਸਾਲਾਂ ਤੋਂ ਜਿਹੜੇ ਕਿ ਮੇਰੇ ਨਾਲ ਜੁੜੇ ਹੋਏ ਹਨ, ਉਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ, ਕਿਉਂਕਿ ਦੋਸਤੋ, ਤੁਸੀਂ ਮੇਰਾ ਸਾਥ ਦਿੱਤਾ ਹੈ। ਹੁਣ ਤੱਕ ਜੋ ਵੀ ਹਾਂ, ਮੈਂ ਤੁਹਾਡਾ ਦਿੱਤਾ ਹੋਇਆ ਸਦਕੇ ਤੇ ਹੀ ਹਾਂ। ਤੁਸੀਂ ਮੈਨੂੰ ਜਿੱਥੇ ਤੱਕ ਲੈ ਕੇ ਆਏ ਹੋ, ਤੁਸੀਂ ਸਾਰੇ ਜਣੇ ਲੈ ਕੇ ਆਏ ਹੋ, ਤੁਹਾਡਾ ਮੈਂ ਬਹੁਤ ਬਹੁਤ ਦੁਬਾਰਾ ਤੋਂ ਧੰਨਵਾਦ ਕਰਦਾ ਹਾਂ। ਤਾਂ ਅੱਗੇ ਵੀ ਤੁਸੀਂ ਮੇਰੇ ਨਾਲ ਇੱਦਾਂ ਜੁੜ ਕੇ ਰਹੋਗੇ ਫੈਮਿਲੀ ਦੀ ਤਰ੍ਹਾਂ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਆਪਾਂ ਤੁਹਾਨੂੰ ਹਰੇਕ ਪੰਜਾਬ ਤੇ ਆਉਣ ਵਾਲੀ ਅਪਡੇਟ ਦੀ ਜਾਣਕਾਰੀ ਦਿੰਦੇ ਹਾਂ। ਕੋਈ ਸਾਥੀ ਜਿਹੜਾ ਹੁਣ ਤੱਕ ਨਵਾਂ ਆਇਆ ਹੈ, ਜੋ ਸਾਥੀ ਹੁਣ ਆਪਣੀ ਫੈਮਿਲੀ ਦੇ ਵਿੱਚ ਨਵਾਂ ਐਡ ਹੋਣਾ ਚਾਹੁੰਦਾ ਹੈ, ਉਹਨੂੰ ਮੇਰੇ ਬਾਰੇ ਨਹੀਂ ਪਤਾ ਹੋਣਾ, ਲੇਕਿਨ ਜਿਹੜੇ ਬੱਚੇ, ਜਿਹੜੇ ਸਟੂਡੈਂਟ, ਜਿਹੜੇ ਸਾਥੀ ਮੇਰੇ ਭੈਣਾਂ ਵੀਰ ਮੇਰੇ ਨਾਲ ਐਡ ਹਨ ਜਾਂ ਫਿਰ ਮੇਰੀ ਮਾਤਾ ਪਿਤਾ ਦੀ ਏਜ ਦੇ ਮੇਰੇ ਨਾਲ ਐਡ ਹਨ, ਉਹਨਾਂ ਨੂੰ ਸਭ ਨੂੰ ਪਤਾ ਹੈ ਕਿ ਮੈਂ ਕਿੱਦਾਂ ਦੀ ਜਾਣਕਾਰੀ ਇਸ ਚੈਨਲ ਤੇ ਪ੍ਰੋਵਾਈਡ ਕਰਾਉਂਦਾ ਹਾਂ, ਕਿੱਦਾਂ ਦੀ ਤੁਹਾਨੂੰ ਜਾਣਕਾਰੀ ਮੇਰੇ ਚੈਨਲ ਤੇ ਮਿਲਦੀ ਹੈ। ਤਾਂ ਤੁਹਾਨੂੰ ਦੱਸ ਦਈਏ, ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਆ ਰਹੇ ਹਨ, ਤੁਹਾਨੂੰ ਪੰਜਾਬ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਸੇਵਾਵਾਂ, ਆਉਣ ਵਾਲੀਆਂ ਸਾਰੀਆਂ ਸਕੀਮਾਂ, ਆਉਣ ਵਾਲੇ ਸਾਰੇ ਆਨਲਾਈਨ ਫਾਰਮ, ਆਉਣ ਵਾਲੀਆਂ ਸਾਰੀਆਂ ਅਪਡੇਟ, ਜੋ ਵੀ ਨਿਊਜ਼ ਰਹੇਗੀ, ਉਹ ਤੁਹਾਨੂੰ ਸਾਡੇ ਚੈਨਲ ਤੇ ਨੰਬਰ ਇੱਕ ਤੁਹਾਨੂੰ ਪ੍ਰੋਵਾਈਡ ਕਰਾਈ ਜਾਵੇਗੀ। ਇੱਕ ਤਾਂ ਦੋਸਤੋ, ਤੁਹਾਨੂੰ ਗਰੰਟੀ ਦੇ ਵਿੱਚ ਤੁਹਾਨੂੰ ਕੋਈ ਵੀ ਅਪਡੇਟ ਹੋਇਆ ਕਰੇਗੀ, ਦਿੱਤੀ ਜਾਵੇਗੀ। ਪਹਿਲਾਂ ਜੋ ਵੀ ਸਕੀਮ ਆਇਆ ਕਰੇਗੀ, ਮੈਂ ਆਪਣੇ ਤੇ ਲਾਗੂ ਕਰਾਂਗਾ, ਉਸ ਤੋਂ ਬਾਅਦ ਹੀ ਤੁਹਾਨੂੰ ਅੱਗੇ ਚੱਲ ਕੇ ਐਕਸਪਲੇਨ ਕਰਾਂਗਾ, ਤੁਹਾਨੂੰ ਸਿਖਾਵਾਂਗਾ। ਮੇਰਾ ਮੇਨ ਜਿਹੜਾ ਕਿ ਟੀਚਾ ਹੈ, ਮੁੱਖ ਜਿਹੜਾ ਮੇਰਾ ਕੰਮ ਹੈ, ਤੁਹਾਨੂੰ ਸਭ ਨੂੰ ਘਰ ਬੈਠੇ ਜਾਣਕਾਰੀ ਪ੍ਰਾਪਤ ਕਰਾਉਣਾ ਹੈ। ਤੁਹਾਨੂੰ ਨਾ ਤਾਂ ਸੈਂਟਰਾਂ ਦੇ ਵਿੱਚ, ਨਾ ਤਾਂ ਮੰਡੀਆਂ ਦੇ ਵਿੱਚ ਤੁਹਾਨੂੰ ਮੈਂ ਰੁਲਣ ਨਹੀਂ ਦੇਣਾ। ਤੁਹਾਨੂੰ ਸਭ ਨੂੰ ਘਰ ਬੈਠੇ ਮੈਂ ਕੰਮ ਸਿਖਾਉਣਾ ਹੈ। ਮੇਰਾ ਇੱਕ ਇਹ ਮੇਨ ਜਿਹੜਾ ਕਿ ਇੱਕ ਟੀਚਾ ਹੈ, ਜੋ ਕਿ ਮੈਂ ਸ਼ੁਰੂ ਤੋਂ ਹੀ ਲੈ ਕੇ ਰੱਖਿਆ ਹੋਇਆ ਹੈ ਕਿ ਘਰ ਘਰ ਦੇ ਵਿੱਚ ਮੈਂ ਆਨਲਾਈਨ ਕੰਮ ਸਿਖਾਵਾਂਗਾ। ਤਾਂ ਦੋਸਤੋ, ਜੇਕਰ ਤੁਸੀਂ ਵੀ ਆਪਣਾ ਘਰ ਬੈਠੇ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਵੀ ਮੈਨੂੰ ਸਪੋਰਟ ਕਰੋ। ਮੈਂ ਤੁਹਾਡੇ ਹਰੇਕ ਚੈਨਲ ਤੇ ਜੋ ਵੀ ਵੀਡੀਓ ਤੁਸੀਂ ਕਹੋਗੇ, ਉਹ ਮੈਂ ਤੁਹਾਨੂੰ ਅਪਲੋਡ ਕਰਕੇ ਤੁਹਾਨੂੰ ਮੈਂ ਜਾਣਕਾਰੀ ਦਵਾਂਗਾ, ਤੁਹਾਡੇ ਤੱਕ ਹਰੇਕ ਜਾਣਕਾਰੀ ਪਹੁੰਚਾਵਾਂਗਾ ਜੋ ਤੁਹਾਨੂੰ ਚਾਹੀਦੀ ਹੈ। ਜੋ ਵੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ, ਆਨਲਾਈਨ ਫਾਰਮ ਤੇ ਕੋਈ ਵੀ ਤੁਹਾਡੀ ਜਾਣਕਾਰੀ ਹੈ, ਉਹ ਤੁਸੀਂ ਮੈਨੂੰ ਕਮੈਂਟ ਕਰਨਾ, ਤੁਹਾਨੂੰ ਅੱਗੇ ਵੀ ਮੈਂ ਜਾਣਕਾਰੀ ਦਿੰਦਾ ਰਵਾਂਗਾ। ਤਾਂ ਦੋਸਤੋ, ਇੱਕ ਵਾਰ ਫਿਰ ਤੋਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਤੁਸੀਂ ਮੇਰੇ ਨਾਲ ਜੁੜੇ। ਅਗਲੀ ਵੀਡੀਓ ਦੇ ਵਿੱਚ ਆਪਾਂ ਨਵੀਆਂ-ਨਵੀਆਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਇਦਾਂ ਹੀ ਮੇਰੇ ਨਾਲ ਪਿਆਰ ਨਾਲ ਰਹੋ, ਤੁਸੀਂ ਸਪੋਰਟ ਕਰੋ। ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਤਾਂ ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਜੈ ਹਿੰਦ ਦੋਸਤੋ।